ਇੱਕ ਵਾਰੀ ਮੈਂ ਫੇਰ ਕਹੂੰਗਾ ਵੀ ਇਸ ਡੋਚਲੈਂਡ ਦਾ ਕਿੱਦਾਂ ਧੰਨਵਾਦ ਕਰਾਂ। ਅੱਜ ਮੈਂ ਆਪਣੇ ਮੁੰਡੇ ਦੇ ਸਕੂਲ ਆਇਆ ਤੇ ਬੱਚਾ ਮੇਰਾ ਨਵਾਂ ਇੰਡੀਆ ਤੋਂ ਆਇਆ, ਉਹਨੂੰ ਅੰਗਰੇਜ਼ੀ ਆਉਂਦੀ ਆ, ਜਰਮਨੀ ਭਾਸ਼ਾ ਨਹੀਂ ਆਉਂਦੀ। ਤੇ ਜਰਮਨ ਸਿੱਖਣ ਵਾਸਤੇ ਅਸੀਂ ਲੱਖ ਕੋਸ਼ਿਸ਼ਾਂ ਕਰ ਰਹੇ ਹਾਂ, ਉਹਨੂੰ ਕਣਕ ਸਕੂਲ ਕਰਾ ਰਹੇ ਹਾਂ, ਕਈ ਕੁਝ ਕਰਾ ਰਹੇ ਹਾਂ। ਤੇ ਅੱਜ ਮੈਂ ਧੰਨਵਾਦ ਦੀ ਤਾਂ ਗੱਲ ਕਰਨ ਲੱਗਾ। ਆਹ ਦੇਖੋ, ਸਕੂਲੋਂ ਨਿਕਲ ਲਿਆ ਹਨਾ। ਤੇ ਮੈਨੂੰ ਇਹ ਸੀਗਾ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਐਕਸਟਰਾ ਕਲਾਸਾਂ ਮਿਲ ਜਾਣ, ਕਿਸੇ ਨਾ ਕਿਸੇ ਤਰ੍ਹਾਂ ਇਹ ਸਿੱਖ ਜੇ ਕੁਛ ਨਾ ਕੁਛ ਛੇਤੀ ਜਰਮਨੀ ਤੇ, ਕਿਉਂਕਿ ਮੇਰੇ ਵਰਗੇ ਨੂੰ ਤਾਂ ਆਉਂਦੀ ਨਹੀਂ, ਜਿਹੜਾ ਬੱਚਾ ਬੋਲ ਲੈਂਦਾ ਉਹਦੇ ਵਾਸਤੇ ਬਹੁਤ ਵੱਡੀ ਗੱਲ ਆ। ਇਹ ਵੀਡੀਓ ਬੜੀ ਧਿਆਨ ਨਾਲ ਸੁਣਨ ਵਾਲੀ ਆ, ਮੇਰੇ ਵਾਸਤੇ ਨਵੀਂ ਆ, ਤੁਹਾਡੇ ਵਾਸਤੇ ਹੋ ਸਕਦਾ ਤੁਸੀਂ ਜਾਣਦੇ ਹੋ। ਮੈਂ ਹੁਣੇ ਮਾਸਟਰਾਣੀ ਨਾਲ ਗੱਲ ਕਰਕੇ ਆਇਆ, ਕਹਿੰਦੀ ਕਿ ਸਿੰਘ ਅਸੀਂ ਤੇਰੇ ਬੱਚੇ ਦਾ ਇੰਤਜ਼ਾਮ ਕਰਤਾ, ਇੱਥੋਂ ਪੰਦਰਾਂ ਕਿਲੋਮੀਟਰ ਦੂਰ ਬੱਸ ਜਾਂਦੀ ਆ ਤੇ ਉੱਥੇ ਤੇਰੇ ਬੱਚੇ ਨੂੰ ਬੜੀ ਵਧੀਆ ਜਰਮਨੀ ਪੜ੍ਹਾਉਣਗੇ, ਸੌਖੀ ਪੜ੍ਹਾਉਣਗੇ। ਅਸੀਂ ਗਰੁੱਪ ਗਰੁੱਪ ਬਣਾ ਤੇ ਆ, ਵੇਖੋ ਬੱਚੇ ਪਿੱਛੇ ਭੱਜੇ ਫਿਰਦੇ ਵੀ ਗਰੁੱਪ ਬਣਾ ਤੇ ਆ ਤੇ ਤੇਰਾ ਬੱਚਾ ਉੱਥੇ ਜਾਇਆ ਕਰੂ, ਪੜ੍ਹਿਆ ਕਰੂਗਾ, ਵੀ ਅਸੀਂ ਚਾਹੁੰਦੇ ਕਿ ਤੇਰਾ ਬੱਚਾ ਡੋਚ ਸਿੱਖੇ। ਮੈਂ ਕਿਹਾ ਕਿ ਮੈਨੂੰ ਦਿੱਕਤ ਇਹ ਆ ਕਿ ਇਹਨੂੰ ਛੱਡਣ ਕੌਣ ਜਾਇਆ ਕਰੂਗਾ, ਲੈਣ ਕੌਣ ਜਾਇਆ ਕਰੂਗਾ ਤੇ ਕਿੱਦਾਂ ਇਹਦਾ ਸਿਸਟਮ ਚੱਲੂਗਾ। ਆਹ ਦੇਖੋ, ਮੈਨੂੰ ਕਹਿੰਦੀ ਉਹਦੀ ਟੈਨਸ਼ਨ ਨਾ ਕਰ, ਤੇਰੇ ਤੋਂ ਪਹਿਲਾਂ ਉਹਦਾ ਅਸੀਂ ਆਹ ਕਾਰਡ ਬਣਾ ਤਾ, ਤੇਰਾ ਬੱਚਾ ਸਾਰੇ ਜਰਮਨ ਵਿੱਚ ਕਿਸੇ ਵੀ ਬੱਸ 'ਤੇ, ਕਿਸੇ ਵੀ ਟ੍ਰੇਨ 'ਤੇ, ਕਿਸੇ ਵੀ ਚੀਜ਼ 'ਤੇ ਬਹਿ ਜੇ, ਉਹਨੂੰ ਟਿਕਟ ਦੇਣ ਦੀ ਕੋਈ ਲੋੜ ਨਹੀਂ ਗੀ। ਧਿਆਨ ਨਾਲ ਸੁਣਿਓ ਬਾਈ, ਜਰਮਨ ਕਿੰਗ ਕੰਟਰੀ ਕਹਿ ਸਕਦੇ ਹਾਂ, ਘੈਂਟ ਕੰਟਰੀ ਕਹਿ ਸਕਦੇ ਹਾਂ, ਸ਼ੁਕਰ ਰੱਬ ਦਾ ਕਹਿ ਸਕਦੇ ਹਾਂ ਕਿ ਵੀ ਜਿੰਨਾ ਕੋਲ ਇੱਥੋਂ ਦੇ ਪੇਪਰ ਆ। ਆਹ ਦੇਖੋ, ਆਹ ਤੁਹਾਨੂੰ ਮੈਂ ਫੇਰ ਦਿਖਾ ਦਿੰਦਾ ਪੁੱਠਾ ਕਰਕੇ। ਆਹ ਦੇਖੋ, ਆਹ ਦੇਖੋ, ਆਹ ਕਾਰਡ ਨਾਲੇ ਆਹ ਫਾਰਮ ਭਰ ਕੇ ਦਿੱਤਾ ਵੀ ਸੋਮਵਾਰ ਸਿੰਘ ਜਾ ਉੱਥੇ। ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਕਿ ਮੈਂ ਖੁਦ ਤੇ ਚਲੋ ਦਸ ਹੀ ਪੜ੍ਹਿਆ, ਕਿ ਕਾਸ਼ ਜਿਹੜਾ ਬੱਚਾ ਵਾ ਮੇਰਾ ਫ੍ਰੀ ਵੀ ਪੜ੍ਹ ਰਿਹਾ, ਫ੍ਰੀ ਉਹਦੀ ਬੱਸ ਆ, ਫ੍ਰੀ ਉਹਦੀ ਡਾਕਟਰੀ ਆ, ਉੱਤੋਂ ਸਰ ਸਰਕਾਰ ਨੂੰ ਢਾਈ ਸੌ ਯੂਰੋ ਦੇਣ ਨੂੰ ਤਿਆਰ ਹੋਈ ਆ, ਤੇ ਜਦੋਂ ਦਾ ਆਇਆ ਉਹ ਵੀ ਪੈਸੇ ਉਹਨਾਂ ਦੇਣੇ, ਤੇ ਅਠਾਰਾਂ ਸਾਲ ਤੱਕ ਉਹਨਾਂ ਪੈਸੇ ਦੇਣੇ ਆ। ਕਦੀ ਤੁਸੀਂ ਪੰਜਾਬ ਵਿੱਚ ਜਾਂ ਅਮਰੀਕਾ ਕੈਨੇਡਾ ਵਿੱਚ ਜਿਹੜੇ ਭਰਾ ਰਹਿੰਦੇ ਆ, ਕਦੀ ਇਹ ਗੱਲ ਸੁਣੀ ਹੋਊਗੀ ਵੀ ਜਰਮਨ ਯਾਰ ਇਹ ਯੂਰਪ ਕਿੰਨੀ ਘੈਂਟ ਕੰਟਰੀ ਆ? ਇਹ ਸਵਾਲ ਮੈਂ ਤਾਂ ਪੁੱਛਣ ਡਿਆ ਵੀ ਮੈਂ ਕਿਹੜਾ ਅਮਰੀਕਾ ਕੈਨੇਡਾ ਰਹਿ ਕੇ ਆਇਆ, ਇੰਡੀਆ ਰਿਹਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੇਖਿਓ ਇੰਡੀਆ ਦੇ ਵਿੱਚ ਵੀ ਜਿਹੜੇ ਬੱਚੇ ਪੜ੍ਹਾਉਣ ਡੇ ਆ ਨਾ, ਉਹਨਾਂ ਦੀ ਵੈਨ ਫੀਸ ਕਿੰਨੀ ਆ, ਉਹਨਾਂ ਦੀ ਪੜ੍ਹਾਈ ਲਿਖਾਈ ਕਿੰਨੀ ਆ, ਉਹਨਾਂ ਨੂੰ ਘੁਮਾਉਣ ਫਿਰਾਉਣ ਖੜਦੇ ਜਿਹੜਾ ਉਹਦੇ ਕਿੰਨੇ ਪੈਸੇ ਲੈਂਦੇ ਆ। ਪ੍ਰਾਈਵੇਟ ਪੜ੍ਹਾਈ ਬਹੁਤ ਜ਼ਿਆਦਾ ਮਹਿੰਗੀ ਆ। ਉਹ ਪੜ੍ਹਾਈ ਕਰਾ ਕੇ ਵੀ ਫਿਰ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਫਿਰ ਪੰਜ ਪੰਜ ਚਾਰ ਚਾਰ। ਆਹ ਵੇਖੋ ਬੱਸ ਪਿੱਛੇ ਆਉਣ ਡਈ ਸਕੂਲ ਵਾਲੀ ਪਿੱਛੇ, ਆਹ ਜਾਂਦੀ ਬੱਸ। ਇਸ ਬੱਸ ਦੇ ਪਿੱਛੇ ਜਾਇਆ ਕਰਨਾ ਸਾਡੇ ਮੁੰਡੇ ਨੇ।
ਫਿਰ ਉਹਨਾਂ ਨੂੰ ਪੰਜ ਪੰਜ ਛੇ ਛੇ ਬੈਂਡ ਲੈ ਕੇ New Zealand, Australia. Hallo Chefin, alles gut? Wohnst du auch hier? Aha, wie viel hast du Haus? Viel? <laughs> Reiche Frau Deutschland. ਇਹ ਮਾਤਾ ਆਪਣੀ ਗਵਾਂਢਣ ਬੜਾ ਪਿਆਰ ਕਰਦੀ। ਫਿਰ ਉਹਨਾਂ ਨੂੰ ਪੰਜ ਪੰਜ ਛੇ ਛੇ ਬੈਂਡ ਲੈ ਕੇ ਤੇ ਬਾਹਰਲੀਆਂ ਕੰਟਰੀਆਂ 'ਚ ਆਉਣਾ ਪੈਂਦਾ। ਤੇ ਯਾਰ ਬਾਹਰਲੀਆਂ ਕੰਟਰੀਆਂ ਵਾਲੇ ਆਪਣੇ ਬੱਚਿਆਂ ਵਾਸਤੇ ਕਿੰਨਾ ਕਰਨ ਦੇ, ਉਹਨਾਂ ਤੋਂ ਨਾ ਕਿਤੇ ਜਾਣਾ ਪੈਂਦਾ। ਆਓ ਪਿੱਛੇ ਮਾਤਾ ਸਾਡੇ ਗੁਆਂਢਣ। ਤੇ ਮੈਂ ਹੈਰਾਨ ਹੋ ਗਿਆ ਕਿ ਵਾਕਿਆ ਹੀ ਜਿਹੜੇ ਨਾ, ਤੁਹਾਨੂੰ ਇੱਕ ਹੋਰ ਦੱਸਾਂ ਗੱਲ, ਇੱਥੇ ਜਿਹੜੇ ਬੱਚੇ ਜੰਮਦੇ ਆ ਨਾ, ਉਹ ਸਾਡੇ ਨਹੀਂ ਗੇ, ਉਹ ਸਰਕਾਰ ਦੇ ਆ। ਉਹ ਕਿਉਂ? ਤੁਸੀਂ ਬੱਚੇ ਨੂੰ ਪੰਜ ਚਾਰ ਚੰਡਾਂ ਲਾ ਕੇ ਦੇਖੋ, ਇੱਕ ਦੋ ਵਾਰੀ ਕੁੱਟ ਕੇ ਵੇਖੋ, ਫਿਰ ਇੱਥੋਂ ਦੀ ਸਰਕਾਰ ਬੱਚਿਆਂ ਨੂੰ ਆਪਣੇ ਕੋਲ ਲੈ ਜਾਂਦੀ ਆ, ਮੁੜ ਕੇ ਦਿੰਦੀ ਨਹੀਂ ਗੀ। ਅਠਾਰਾਂ ਸਾਲ ਤੱਕ ਵੱਡਾ ਕਰਕੇ ਉਹਦੀ ਪੜ੍ਹਾਈ ਲਿਖਾਈ ਕਰਾ ਕੇ ਤੇ ਉਹਨੂੰ ਪੈਰਾਂ 'ਤੇ ਖੜ੍ਹਾ ਕਰ ਦਿੰਦੀ ਆ। ਇਹ ਕਾਨੂੰਨਾਂ ਦੀ ਮੈਂ ਗੱਲ ਤਾਂ ਕਰਦਾ ਵੀ ਯਾਰ ਜਿਹੜੀ ਗੱਲ ਅਸੀਂ ਸੋਚੀ ਵੀ ਉਹ ਇੱਥੇ ਹੋ ਰਹੀ ਆ। ਬੱਚਿਆਂ ਦਾ ਭਵਿੱਖ ਬੜਾ ਵਧੀਆ। ਵੇਖੋ ਹਾਂ ਕਿੱਦਾਂ ਆਪਣੇ ਵਾਲੇ ਕਿੰਨੀਆਂ ਫੀਸਾਂ ਭਰ ਭਰ ਕੇ ਕੈਨੇਡਾ ਵਿੱਚ ਇਹੋ ਜਿਹੇ ਬੁਰੇ ਹਾਲਾਤ ਕੀਤੇ ਪਏ ਸਟੂਡੈਂਟਾਂ ਨੇ, ਆਸਟ੍ਰੇਲੀਆ ਦੇ ਵਿੱਚ ਵਿਚਾਰੇ ਪੜ੍ਹੇ, ਮਾਂ ਪਿਓ ਫੀਸਾਂ ਦਿੰਦਾ ਰਹਿ ਗਿਆ ਤੇ ਜਿੱਦਾਂ ਕਹਿ ਲਓ ਵੀ ਮੱਖਣ ਰਿੜਕਿਆ, ਲੱਸੀ ਰਹਿ ਗਈ ਪੰਜਾਬ ਦੇ ਪੱਲੇ ਤੇ ਘਿਓ ਲੈ ਗਿਆ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ। ਮੁੰਡੇ ਸਾਡੇ ਡਾਕਟਰ ਬਣੇ, ਇੰਜੀਨੀਅਰ ਬਣੇ, ਸਾਰੇ ਇਸ ਟਾਈਮ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ। ਤੇ ਮਾਂ ਪਿਓ ਨੂੰ ਕੀ ਫਾਇਦਾ ਹੋਇਆ ਪੜ੍ਹਾਈ ਲਿਖਾਈ ਕਰਾਈ ਦਾ, ਤੇ ਦੇਸ਼ ਨੂੰ ਕੀ ਫਾਇਦਾ ਹੋਇਆ? ਸੋ ਇਸ ਕਰਕੇ ਜੇ ਦੇਸ਼ ਦੇ ਸਰਕਾਰਾਂ ਆਪਣੇ ਬੱਚਿਆਂ ਨੂੰ ਪੜ੍ਹਾਉਣ, ਉੱਥੇ ਨੌਕਰੀਆਂ ਦੇਣ ਜਾਂ ਇਹੋ ਜਿਹੇ ਸਿਸਟਮ ਕਰ ਦੇਣ, ਤੇ ਬਾਬਿਓ ਕਿਸੇ ਨੂੰ ਵੀ ਬਾਹਰ ਆਉਣ ਦੀ ਲੋੜ ਨਾ ਪਵੇ। ਤੇ ਜਿਹੜੇ ਬਾਹਰ ਦੀਆਂ ਸਰਕਾਰਾਂ, ਉਹਦਾ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸਤੀ ਆ ਵੀ ਆਹ ਵੇਖੋ, ਆਹ ਕਾਰਡ ਬਣਾ ਕੇ ਦਿੱਤਾ, ਕਹਿੰਦੀ ਬੱਚਾ ਤੇਰਾ ਜਿੰਨੀ ਮਰਜ਼ੀ ਵਾਰੀ ਜਿੱਥੇ ਮਰਜ਼ੀ ਘੁੰਮੇ, ਉਹਨੂੰ ਟਿਕਟ ਲੈਣ ਦੀ ਲੋੜ ਕੋਈ ਨਹੀਂ। ਤੇ ਮੈਂ ਇਹ ਧੰਨਵਾਦ ਵਾਕਿਆ ਹੀ ਕਰਦਾ, ਵਾਕਿਆ ਯਾਰ ਕਮਾਲ ਦੀ ਗੱਲ। ਹੁਣ ਇੱਥੇ ਮੇਰੇ ਭਰਾਵਾਂ ਨੇ ਕਈਆਂ ਨੇ ਕਮੈਂਟ ਕਰਨੇ, ਤੂੰ ਨਵਾਂ ਆਇਆ ਜਰਮਨ, ਤੂੰ ਕੋਈ ਵੱਖਰਾ ਆ ਗਿਆ ਜਾਂ ਕਿੱਦਾਂ। ਯਾਰ ਤੁਸੀਂ ਵੀ ਦੱਸੋ ਬਾਈ, ਜਿਸ ਦੇਸ਼ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ, ਉਹਦੀ ਗੱਲ ਕਰਨੀ ਚਾਹੀਦੀ ਕਿ ਨਹੀਂ ਚਾਹੀਦੀ? ਤੇ ਦੋ ਦੋ ਗਰੁੱਪ ਬਣਾਏ ਆ, ਕੋਈ ਉੱਥੇ ਮਤਭੇਦ ਨਹੀਂ ਕਿ ਇਹ ਪੰਜਾਬੀ ਆ ਜਾਂ ਸਿਰ 'ਤੇ ਪੱਗ ਆ ਜਾਂ ਬਾਹਰਲੇ ਦੇਸ਼ ਤੋਂ ਆਇਆ ਤੇ ਇਹਦੇ ਅਸੀਂ ਬੱਚਿਆਂ ਦੀ ਖੇਚਲ ਕਿਉਂ ਕਰੀਏ। ਉਹ ਇਹਨਾਂ ਬੱਚਿਆਂ ਨੂੰ ਆਪਣੇ ਬੱਚੇ ਸਮਝਦੇ ਆ। ਕੋਈ ਅਬੀ ਨਬੀ ਹੋ ਜਾਏ, ਕੋਈ ਗੱਲਬਾਤ ਹੋ ਜਾਏ, ਸਾਰੀ ਸਰਕਾਰ ਇੱਥੇ ਖਿਆਲ ਰੱਖਦੀ ਆ। ਫਿਰ ਇੱਕ ਹੋਰ ਤੁਹਾਨੂੰ ਗੱਲ ਦੱਸਣ ਲੱਗਾ, ਜਦੋਂ ਕਿਸੇ ਦੇ ਘਰ ਬੱਚਾ ਹੁੰਦਾ ਨਾ ਇੱਥੇ, ਜੇ ਤਾਂ ਬੱਚਾ ਨਰਮਾਲ ਹੋਇਆ ਤੇ ਤਾਂ ਵੀ ਉਹਨੂੰ ਬੋਨਸ ਦੇਣਾ ਸਰਕਾਰ ਨੇ। ਧਿਆਨ ਨਾਲ ਸੁਣਿਓ, ਬਾਦਲ ਚੇਤੇ ਆ ਜਾਂਦਾ ਇਹੋ ਜਿਹੀਆਂ ਗੱਲਾਂ ਕਰਦਾ। ਤਾਂ ਵੀ ਉਹਨੂੰ ਬੋਨਸ ਦੇਣਾ, ਤੇ ਜੇ ਵੱਡੇ ਆਪਰੇਸ਼ਨ ਨਾ ਹੋਇਆ ਤੇ ਉਹ ਕੁਝ ਪੈਸੇ ਵੱਖਰੇ ਦਿੰਦੇ ਆ। ਹੁਣ ਜਿਹੜੇ ਭਰਾ ਜਰਮਨ ਰਹਿੰਦੇ, ਆਸਟ੍ਰੇਲੀਆ ਰਹਿੰਦੇ ਜਾਂ ਯੂਰਪ ਵਿੱਚ ਰਹਿੰਦੇ ਆ, ਇਹ ਕਮੈਂਟ ਜ਼ਰੂਰ ਕਰਿਓ। ਵੀਡੀਓ ਇਸ ਕਰਕੇ ਕਰਨੀ ਜ਼ਰੂਰੀ ਆ ਵੀ ਕਈ ਬੈਨੀਫਿਟ ਜਿਹੜੇ ਆ ਨਾ ਸਾਨੂੰ ਨਹੀਂ ਵੀ ਪਤਾ ਹੁੰਦਾ ਲੈਣ ਦਾ, ਤੇ ਕਈ ਬੈਨੀਫਿਟ ਜਿਹੜੇ ਆ ਜਿਹੜੇ ਅਸੀਂ ਲੈਂਦੇ ਆ ਉਹ ਬਾਹਰਲੀਆਂ ਕੰਟਰੀਆਂ 'ਚ ਨਹੀਂ ਹੈਗੀਆਂ। ਤੇ ਪਹਿਲਾਂ ਬੜਾ ਧਿਆਨ ਸੀ ਲੋਕਾਂ ਦਾ ਵੀ ਰਿਸ਼ਤਾ ਕਰਨਾ ਅਮਰੀਕਾ, ਕੈਨੇਡਾ, ਇੰਗਲੈਂਡ ਜਾਂ ਮਤਲਬ ਯੂਰਪ ਨੂੰ ਇੱਕ ਇੱਦਾਂ ਗਿਣਿਆ ਜਾਂਦਾ ਸੀ ਵੀ ਮਤਲਬ ਇੱਥੇ ਲੋਕੀ ਸਿਰਫ ਨੂੰ ਧੱਕੇ ਖਾਣ ਡੇ ਆ। ਪਰ ਹੁਣ ਕੈਮਰਾ ਇਹੋ ਜਿਹੀ ਬਾਂਦਰ ਚੀਜ਼ ਹੈ, ਇਹਦੇ ਉੱਤੇ ਸਾਰਾ ਕੁਝ ਸੱਚ ਬੋਲਣ ਨੂੰ ਜੀਅ ਕਰਦਾ। ਦਿਖਾਉਂਦੇ ਆ ਤੁਹਾਨੂੰ। ਦੇਖੋ ਰਿਹਾਇਸ਼ਾਂ, ਪਾਰਕਾਂ, ਫੁੱਲ ਬੂਟੇ ਪਾਏ। ਆਹ ਉਹ ਛੋਟਾ ਬੱਸ ਸਟੈਂਡ ਆ ਪਿੰਡ ਦਾ, ਜਿੱਥੇ ਬੱਸ ਆਇਆ ਕਰਨੀ, ਮੁੰਡੇ ਨੇ ਸਕੂਲੇ ਇੱਥੋਂ ਜਾਇਆ ਕਰਨਾ। ਜਿਸ ਬੰਦੇ ਨੇ ਖੁਦ ਆਪਣੇ ਪਿੰਡੇ 'ਤੇ ਕੋਈ ਦੁੱਖ ਹੰਢਾਇਆ ਹੋਵੇ ਨਾ, ਤਾਂ ਉਹਦਾ ਉਹਦਾ ਜੀਅ ਕਰਦਾ ਹੱਸ ਕੇ ਗੱਲ ਕਰਨ ਦੱਸਣ ਨੂੰ। ਉਹ ਕਿਉਂ? ਕਿਉਂਕਿ ਅਸੀਂ ਪਿੰਡੋਂ ਦੁੱਧ ਬੱਧੇ ਹੋਣੇ ਡੋਹਣਿਆਂ 'ਚ, ਬਟਾਲੇ ਖਾਣੇ, ਉੱਥੋਂ ਖੜ ਕੇ ਮੁੜ ਕੇ ਮਾਸਟਰਾਂ ਕੋਲ ਛਿੱਤਰ ਖਾਣੇ ਵੀ ਲੇਟ ਹੋ ਗਏ ਆ। ਅਤੇ ਕਈ ਵਾਰ ਆਪਣੇ ਯਾਰਾਂ ਦੋਸਤਾਂ ਕੋਲ ਮਖੌਲ ਕਰਾਉਣੇ ਕਿ ਤੇਰੇ ਹਾਲੇ ਵੀ ਕਾਲਰਾਂ 'ਚ ਤੂੜੀ ਬੜੀ ਆ ਓਏ, ਸਿਰ 'ਚ ਤੂੜੀ ਬੜੀ ਆ ਓਏ। ਅਤੇ ਫਿਰ ਜਾ ਕੇ ਸਕੂਲੇ ਪੜ੍ਹਨਾ। ਅਤੇ ਕਦੀ ਸੋਚਿਆ ਨਹੀਂ ਵੀ ਚੰਗੇ ਦਿਨਾਂ ਦੀ ਕੋਈ ਆਸ ਜਾਂ ਇਹੋ ਜਿਹੇ ਦੇਸ਼ਾਂ ਵਿੱਚ ਚੱਲ ਜਾਣਾ। ਜਾਂ ਇਹ ਗੱਲਾਂ ਦਿਲੋਂ ਕਰਦੇ ਜਿਹੜੇ ਪੇਂਡੂ ਭਰਾ ਨਾ, ਉਹ ਫੀਲ ਕਰਨਗੇ ਵੀ ਕਿੱਦਾਂ ਮਾੜੇ ਦਿਨਾਂ ਨੂੰ ਮੋੜ ਕੇ ਚੰਗਿਆਂ 'ਚ ਲਿਆਂਦਾ, ਕਿੱਦਾਂ ਮਾਂ ਪਿਓ ਨੂੰ ਜਿਹੜੇ ਰਿਸ਼ਤੇਦਾਰ ਗੱਲਾਂ ਕਰਦੇ ਸੀਗੇ ਉਹੋ ਹੀ ਗੱਲਾਂ ਕਰਨ ਲਾ ਤੇ ਵੀ ਤੁਹਾਡਾ ਮੁੰਡਾ ਬੜਾ ਨਿਕਲਿਆ, ਉਹ ਜ਼ਿੰਮੇਵਾਰੀ ਵਾਲਾ ਘੈਂਟ ਨਿਕਲਿਆ। ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਕਿੱਥੇ ਮਾਂ ਪਿਓ ਕਦੀ ਸਾਈਕਲਾਂ 'ਤੇ, ਕਦੀ ਰਕਸ਼ਿਆਂ 'ਤੇ ਅਤੇ ਕਦੀ ਬੱਸਾਂ 'ਤੇ ਚੁਬਾਰੇ ਧੱਕੇ ਖਾਂਦੇ ਹੁੰਦੇ ਸੀਗੇ। ਇੱਥੇ ਮਿਹਨਤਾਂ ਕਰਕੇ ਇਹਨਾਂ ਯੂਰੋਆਂ ਡਾਲਰਾਂ ਨੇ ਰੁੱਖ ਹੀ ਘਰਦਿਆਂ ਦਾ ਬਦਲ ਦਿੱਤਾ। ਅਤੇ ਇਹ ਜੇ ਕੋਈ ਇਸ ਦੇਸ਼ ਦਾ ਕੋਈ ਮਾੜਾ ਵੀ ਹੁੰਦਾ ਹੋਊ ਤਾਂ ਉਹ ਵੀ ਅਸੀਂ ਦੱਸਾਂਗੇ ਕਿਉਂ ਮਾੜਾ ਕਰਦੇ ਆ, ਅਤੇ ਜੇ ਚੰਗਾ ਕਰਦੇ ਤਾਂ ਉਹ ਵੀ ਦੱਸਾਂਗੇ ਕਿੱਦਾਂ ਕਰਦੇ। ਆਹ ਦੇਖੋ ਸਾਡੇ ਪਿੰਡ ਦੀ ਇੱਕ ਝਾਕ, ਕਿੱਡਾ ਪਿਆਰਾ ਪਿੰਡ। ਬੱਸ ਫੇਰ ਆ ਰਹੀ ਆ ਅਤੇ ਉਹ ਵੀ ਇਹ ਬੱਚਿਆਂ ਨੂੰ ਢੋਣ ਦੀ ਸਵੇਰ ਦੀ। ਆ ਵੇਖਿਓ ਲੰਘਣ ਲੱਗੀ ਲਾਗੋਂ, ਕਿੰਨਾ ਪਿੰਡ ਦਾ ਪਿਆਰਾ ਵਿਊ ਆ। ਇਹ 'ਚ ਜਾਇਆ ਕਰੂ ਸਾਡਾ ਅਰਮਾਨ ਤੇ ਫ੍ਰੀ ਦੀ। ਤੇ ਬੱਸਾਂ ਵੇਖੋ ਏਸੀ ਘੈਂਟ, ਬੱਚੇ ਲੱਦੇ ਹੋਏ ਆ। ਘਰ ਵੇਖੋ ਜਰਮਨ ਦੇ, ਕਿੱਦਾਂ ਫੁੱਲ ਬੂਟੀਆਂ ਪਾਈਆਂ, ਕਿੱਦਾਂ ਸੋਹਣਾ ਪਹਾੜਾਂ ਦੇ ਵਿੱਚ ਵਸਿਆ। ਪੱਗ ਪਰਨੇ ਕਰਕੇ ਮੇਰਾ ਤਾਂ ਬਹੁਤ ਸਤਿਕਾਰ ਕਰਦੀਆਂ ਅਤੇ ਮੈਂ ਪੰਜਾਬ ਦੀ ਗੱਲ ਜ਼ਰੂਰ ਸੁਣਾਉਂਦਾ ਹੁੰਦਾ ਨਾ ਮਾਸਟਰਾਂ ਨੂੰ ਵੀ ਯਾਰ ਅਸੀਂ ਉੱਥੇ ਇੱਦਾਂ ਪੜ੍ਹਦੇ ਰਹੇ, ਬੜੀ ਚੱਪਲ ਵਰਦੀ ਰਹੀ, ਬੜਾ ਕੁੱਟਮਾਰ ਕਰਦੇ ਹੁੰਦੇ ਸੀਗੇ, ਕੰਨ ਫੜਾਉਂਦੇ ਹੁੰਦੇ ਸੀਗੇ, ਮੁਰਗੇ ਬਣਾਉਂਦੇ ਹੁੰਦੇ ਸੀਗੇ। ਅਤੇ ਇੱਕੋ ਰਿਕੁਐਸਟ ਕਰਕੇ ਆਏ ਜੇ ਮੈਂ ਨਹੀਂ ਖੁਦ ਪੜ੍ਹ ਸਕਿਆ, ਬੱਚਾ ਮੇਰਾ ਕਰ ਦਿਓ ਸ਼ਾਰਪ ਤਿੱਖੇ ਦਾਤਰ ਵਰਗਾ। ਧੰਨਵਾਦ।